ਅੱਜ ਨਾ ਇੱਕ ਢਾਡੀ ਦੀ ਇੱਕ ਦੋ ਦਿਨ ਪੁਰਾਣੀ ਵੀਡੀਓ ਮੈਨੂੰ ਮਨਜੀਤ Singh ਨੇ ਭੇਜੀ ਤੇ ਉਹ ਮੈਂ ਤਕਰੀਬਨ ਲਗਭਗ ਸਾਰੀ ਸੁਣ ਲਈ। ਉਹਦੇ 'ਚ ਕਈ ਘਟਨਾਵਾਂ ਗੁਰੂ ਗੋਬਿੰਦ Singh ਦੇ ਨਾਲ ਜੁੜੀਆਂ ਹੋਈਆਂ, ਜਿੱਦਾਂ ਉਹ ਦਿਨੋਂ ਦਿਨ ਸਫਾਈ ਦੇਣ ਦੀ ਗੱਲ ਕਰਦੇ। ਭਾਈ ਮਨੀ Singh ਦੇ ਬਾਰੇ ਅਕਸਰ ਗੱਲ ਹੁੰਦੀ ਹੈ, ਅਕਸਰ ਸਵਾਲ ਉੱਠਦਾ ਵੀ ਦਿੱਲੀ ਕਿਉਂ ਗਏ ਹੋ ਗੁਰੂ ਸਾਹਿਬ ਦੇ ਮਹਿਲਾਂ ਨੂੰ ਲੈ ਕੇ, ਜਦ ਕਿ ਜਿਹੜਾ ਸਭ ਤੋਂ ਵਧੀਆ ਇਤਿਹਾਸਕਾਰ ਮੰਨਿਆ ਗਿਆ ਸਿੱਖ ਧਰਮ ਦੇ ਅੰਦਰ ਹੁਣ ਤੱਕ, ਸਭ ਤੋਂ ਅਥੈਂਟਿਕ ਰਤਨ Singh ਭੰਗੂ, ਉਹ ਇਹ ਲਿਖਦਾ ਵੀ ਦਿੱਲੀ ਦੇ ਬਾਦਸ਼ਾਹ ਨੇ ਜਦੋਂ ਗੱਲ ਕੀਤੀ ਵੀ ਬੰਦਾ Singh ਬਹਾਦਰ ਕੰਟਰੋਲ ਨਹੀਂ ਹੋ ਰਿਹਾ, ਤੇ ਉਹਨੂੰ ਸੁਝਾਅ ਇਹ ਦਿੱਤਾ ਗਿਆ ਵੀ ਤੁਹਾਡਾ ਅਹਿਲਕਾਰ ਨੰਦ ਲਾਲ ਗੁਰੂ ਗੋਬਿੰਦ Singh ਦੇ ਦਰਬਾਰ ਵਿੱਚ ਰਹਿ ਕੇ ਆ ਚੁੱਕਾ, ਉਹਨੂੰ ਵਿਚੋਲਾ ਬਣਾ ਕੇ ਭਾਈ ਮਨੀ Singh ਨੂੰ ਤੇ ਗੁਰੂ ਗੋਬਿੰਦ Singh ਦੀ ਪਤਨੀ ਨੂੰ ਕਨਵਿੰਸ ਕਰਕੇ ਉਹਨਾਂ ਤੋਂ ਚਿੱਠੀ ਲਿਖਾਈ ਜਾਵੇ। ਤੇ ਉਹਨੂੰ ਕੋਈ ਇਤਿਹਾਸਕਾਰ ਸਾਡਾ ਝੁਠਲਾ ਨਹੀਂ ਰਿਹਾ। ਉਹਦੇ ਬਾਵਜੂਦ ਇਹ ਸਫਾਈ ਦੇਣ ਤੇ ਤੁਲੇ ਹੋਏ ਆ ਵੀ ਉਹਨਾਂ ਦਾ ਦਿੱਲੀ ਜਾਣ ਦਾ ਕਾਰਨ ਕੀ ਸੀ। ਜਿੰਨੀਆਂ ਘਟਨਾਵਾਂ ਬਾਦਸ਼ਾਹਾਂ ਦੇ ਨਾਲ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਬਾਬਰ ਨਾਲ, ਦੂਜੇ ਪਾਤਸ਼ਾਹ ਦਾ ਹਮਾਯੂ ਨਾਲ, ਤੀਜੇ ਚੌਥੇ ਪਾਤਸ਼ਾਹ ਦਾ ਅਕਬਰ ਨਾਲ, ਪੰਜਵੇਂ ਪਾਤਸ਼ਾਹ ਦਾ ਜਹਾਂਗੀਰ ਦੇ ਨਾਲ, ਸੱਤਵੇਂ ਅੱਠਵੇਂ ਪਾਤਸ਼ਾਹ ਦੇ ਬਾਰੇ ਔਰੰਗਜ਼ੇਬ, ਨੌਵੇਂ ਪਾਤਸ਼ਾਹ ਦੇ, ਦਸਵੇਂ ਪਾਤਸ਼ਾਹ ਦਾ ਸੰਬੰਧ ਔਰੰਗਜ਼ੇਬ ਨਾਲ, ਸੱਤਵੇਂ ਪਾਤਸ਼ਾਹ ਨੂੰ ਵੈਸੇ ਦਾਅਵਾ ਕੀਤਾ ਜਾਂਦਾ ਕਿ ਬਾਈ ਸੌ ਘੋੜਸਵਾਰ ਹਰ ਵੇਲੇ ਤਿਆਰ ਬਰ ਤਿਆਰ ਹੁੰਦੇ ਸੀ। ਇੱਕ ਵੱਡੀ ਉਸ ਵੇਲੇ ਬਾਈ ਸੌ ਘੋੜਸਵਾਰਾਂ ਦਾ ਨਾਲ ਰਹਿਣਾ ਇੱਕ ਬਾਦਸ਼ਾਹਾਂ ਵਾਲੀ, ਬਿਲਕੁਲ ਬਾਦਸ਼ਾਹਾਂ ਵਾਲੀ ਹਾਲਤ ਆ। ਜਿਹਦੇ ਕੋਲ ਬਾਈ ਸੌ ਘੋੜਸਵਾਰ ਹੋਣਗੇ ਉਹਦੇ ਕੋਲ ਪੈਦਲ ਵੀ ਹੋਣਗੇ, ਆਮ ਆਮ ਲੋਕੀ ਮਗਰ ਕਿੰਨੇ ਹੋਣਗੇ ਉਹਦੇ? ਬਾਈ ਸੌ ਤਾਂ ਬੰਦੇ ਹੋ ਗਏ, ਉਹਨਾਂ ਦੀਆਂ ਵਾਈਫਸ ਆ, ਉਹਨਾਂ ਦੇ ਬੱਚੇ ਆ, ਉਹਨਾਂ ਦੇ ਰਿਸ਼ਤੇਦਾਰ, ਹੋਰ ਨੇੜੇ ਤੇੜੇ ਦੇ ਬੰਦੇ ਆ। ਹੁਣ ਉਹ ਸਾਰੇ ਕੁਛ ਨੂੰ ਦੇਖ ਕੇ ਜੇ ਸਾਨੂੰ ਕੋਈ ਇਹ ਪੁੱਛੇ ਵੀ ਜਿੱਦਾਂ ਦੀਆਂ ਘਟਨਾਵਾਂ ਸਾਨੂੰ ਦੱਸੀਆਂ ਗਈਆਂ ਉਹਦੇ ਚੋਂ ਵੱਖਰਾ ਕਰੋ ਵੀ ਧਰਮ ਦੀ, ਧਰਮ ਨਾਲ ਸੰਬੰਧਿਤ ਘਟਨਾ ਕਿਹੜੀ ਵਾਪਰੀ ਆ ਤੇ ਰਾਜਨੀਤੀ ਨਾਲ ਕਿਹੜੀ।
ਗੁਰੂ ਨਾਨਕ ਪਾਤਸ਼ਾਹ ਨੂੰ ਜੇਲ੍ਹ ਹੁੰਦੀ ਆ, ਉਹ ਚੱਕੀ ਪੀਸਣ ਦੀ ਗੱਲ ਹੁੰਦੀ ਆ, ਉੱਥੇ ਬਾਦਸ਼ਾਹ ਜਾਂਦਾ ਅੰਦਰ। ਪਹਿਲੀ ਗੱਲ ਤਾਂ ਜਦੋਂ ਕੋਈ ਇੱਦਾਂ ਵਾਪਰਦੀ ਘਟਨਾ, ਅੱਜ ਜੇ ਕਿਸੇ ਬੰਦੇ ਨੂੰ ਜੇਲ੍ਹ ਹੁੰਦੀ ਆ, ਕੀ ਮੋਦੀ ਜਾਊਗਾ ਉੱਥੇ? ਕੀ ਕੋਈ ਮਿਨਿਸਟਰ ਮਿਲੂਗਾ ਜਾ ਕੇ? ਹੁਣ ਤੁਸੀਂ ਸੋਚੋ, ਜੇ ਕੋਈ ਪੰਜਾਬ ਦਾ ਐਜੀਟੇਸ਼ਨ ਕਰਨੇ ਵਾਲਾ ਬੰਦਾ ਅੰਮ੍ਰਿਤਪਾਲ, ਖਾਲਿਸਤਾਨ ਦੀ ਗੱਲ ਕਰਦਾ ਅੰਮ੍ਰਿਤਪਾਲ, ਕੋਈ ਅੰਮ੍ਰਿਤਪਾਲ ਨੂੰ ਵਧੀਆ ਬੰਦਿਆਂ 'ਚ, ਖਾਲਿਸਤਾਨ ਪੱਖੀ ਜਿਹੜੇ ਲੋਕ ਆ, ਵਧੀਆ ਬੰਦਿਆਂ 'ਚ ਗਿਣੇ ਜਾਂਦੇ ਆ। ਆ ਭਿੰਡਰਾਂ ਵਾਲੇ ਦੇ ਸੰਬੰਧ 'ਚ ਕੋਈ ਘਟਨਾ ਆਵੇ, ਕੋਈ ਇੰਸੀਡੈਂਟ ਲੈ ਕੇ, ਜਗਤ ਨਰੈਣ ਦਾ ਕਤਲ ਕੋਈ ਲੈ ਕੇ, ਜੇ ਕੋਈ ਸਾਡੇ ਮੂਹਰੇ ਇੱਦਾਂ ਦੀ ਗੱਲ ਕਹਾਣੀ ਆ ਜਾਏ ਤੇ ਇਸ ਘਟਨਾ ਨਾਲ ਸੰਬੰਧਿਤ ਭਿੰਡਰਾਂ ਵਾਲੇ ਨੂੰ ਫੜ ਲਿਆ ਗਿਆ ਸੀ, ਜੇਲ੍ਹ ਦੇ ਵਿੱਚ ਜਦੋਂ ਸੀ ਦਿੱਲੀ ਦਾ ਫਲਾਣਾ ਮਿਨਿਸਟਰ ਮਿਲ ਕੇ ਆਇਆ ਉਹਨੂੰ, ਤੇ ਉਹਨੇ ਜਦੋਂ ਗੱਲਾਂ ਸੁਣੀਆਂ ਤਾਂ ਪੈਰਾਂ ਤੇ ਡਿੱਗ ਪਿਆ। ਤੇ ਹੁਣ ਤਾਂ ਜਾ ਕੇ ਵਕਤ ਪਾ ਦਿੱਤਾ ਸਰਕਾਰ ਨੂੰ ਵੀ ਤੁਸੀਂ ਫੜਿਆ ਕਿਉਂ ਉਸ ਬੰਦੇ ਨੂੰ, ਉਹ ਤਾਂ ਧਾਰਮਿਕ ਬੰਦਾ ਹੈ, ਛੱਡੋ ਉਹਨੂੰ। ਅੱਜ ਅੰਮ੍ਰਿਤਪਾਲ ਆ, ਅੱਜ ਵਧੀਆ ਤੋਂ ਵਧੀਆ ਕੋਈ ਬੰਦਾ ਫੜਿਆ ਜਾਂਦਾ ਤੇ ਉਹਦੇ ਬਾਰੇ ਘਟਨਾ ਇਹਦੇ ਬਾਰੇ ਉਹਦੇ ਬਾਰੇ ਸਾਨੂੰ ਖਬਰ ਇਹ ਮਿਲੇ ਵੀ ਪੁਲਿਸ ਦਾ ਕੋਈ ਵੱਡਾ ਅਫਸਰ, ਕੋਈ ਡੀਜੀਪੀ ਦੇ ਅਹੁਦੇ ਦਾ ਜਾਂ ਕੋਈ ਮਿਨਿਸਟਰ ਜਾਂ ਕੋਈ ਪੋਲੀਟੀਕਲ ਲੀਡਰ ਵੱਡਾ ਪਾਰਟੀ ਦਾ, ਵੀ ਉਹ ਗਿਆ, ਉਹ ਮਿਲ ਕੇ ਆਇਆ ਤੇ ਮਿਲ ਕੇ ਉਹ ਤਾਂ ਜੀ ਉਹ ਤਾਂ ਕਾਇਲ ਹੋ ਗਿਆ। ਅਸੀਂ ਉਹ ਜਿਹੜਾ ਜਿਹੜਾ ਸਾਡਾ ਧਾਰਮਿਕ ਆਗੂ ਹੋਊਗਾ ਉਹਨੂੰ ਵਧੀਆ ਰੱਬ ਦਾ ਦੂਤ ਮੰਨ ਲਾਂਗੇ, ਜਾਂ ਸਾਡੇ ਦਿਮਾਗ 'ਚ ਇਹ ਆਊਗਾ ਵੀ ਅੱਛਾ ਇਹ ਸਰਕਾਰ ਹੁਣ ਕੋਈ ਖੇਡ ਇਹਨੂੰ ਸਿਖਾ ਕੇ ਭੇਜਣ ਲੱਗੀ ਹੈ, ਇਹਨੂੰ ਇਹਨੂੰ ਖਰੀਦ ਲਿਆ। ਹੁਣ ਗੁਰੂ ਨਾਨਕ ਪਾਤਸ਼ਾਹ ਨੂੰ ਬਾਬਰ ਦਾ ਮਿਲਣਾ, ਉਹਦੇ ਨਾਲ ਗੱਲਬਾਤ ਹੋਣੀ, ਉਹ ਉਹ ਧਰਮ ਦੀ ਖੇਡ ਆ ਜਾਂ ਸਿਆਸਤ ਦੀ ਖੇਡ ਆ? ਆਪਾਂ ਜਦੋਂ ਇੱਦਾਂ ਦੀਆਂ ਘਟਨਾਵਾਂ ਨੂੰ ਬਣਾ ਕੇ ਲੋਕਾਂ ਮੂਹਰੇ ਵੱਡਾ ਕਰਕੇ ਪੇਸ਼ ਕਰਦੇ ਆ, ਇੱਦਾਂ ਅੱਜ ਉਹ ਢਾਡੀ ਕਹਿ ਰਿਹਾ ਸੀ ਦੋ ਕੁਆਂਟਲ ਪੱਚੀ ਕਿਲੋ ਤੀਰ ਕਮਾਨ ਉਹਦੀ ਮਿਣਤੀ ਦੱਸ ਰਿਹਾ ਸੀ ਉਹ, ਉਹਦੇ 'ਚ ਪਾਵਰ ਸਟਰੈਂਥ ਇੰਨੀ ਸੀ ਇੱਕ ਬਾਂਹ ਦੇ ਨਾਲ ਤੀਰ ਕਮਾਨ ਦਾ। ਹੁਣ ਜਿਹੜੀ ਜਿਹੜੀ ਤੀਰ ਕਮਾਨ ਨੇ ਸਵਾ ਦੋ ਕੁਆਂਟਲ ਦੇ ਬਰਾਬਰ ਵੇਟ ਜਿੰਨਾ ਵੀ ਇੱਕ ਬਾਂਹ ਨਾਲ, ਕਹਿੰਦਾ ਜਿਹੜੀ ਜਿਸ ਬੰਦੇ ਦੀ ਬਾਂਹ ਇੱਕ ਬਾਂਹ ਇੱਕ ਇੱਕ ਜਾਣੀ ਜਿਹੜਾ ਬੰਦਾ ਇੱਕ ਬਾਂਹ ਨਾਲ ਸਵਾ ਦੋ ਕੁਆਂਟਲ ਭਾਰ ਧੱਕ ਸਕਦਾ ਹੋਵੇ, ਇੱਦਾਂ ਇੱਦਾਂ ਖਿੱਚ ਸਕਦਾ ਹੋਵੇ ਇੱਕ ਬਾਂਹ ਨਾਲ ਸਵਾ ਦੋ ਕੁਆਂਟਲ, ਉਹ ਹੀ ਉਹ ਤੀਰ ਕਮਾਨ ਨੂੰ ਚਲਾ ਸਕਦਾ ਸੀ। ਤੇ ਗੁਰੂ ਗੋਬਿੰਦ Singh ਦੀ ਕਮਾਨ ਵਿੱਚੋਂ ਚੱਲਿਆ ਹੋਇਆ ਤੀਰ ਸੋਲਾਂ ਕਿਲੋਮੀਟਰ ਤੱਕ ਜਾਂਦਾ ਸੀ ਤੇ ਉਹਦੀ ਸਪੀਡ ਵੀ ਦੱਸਦਾ ਹੈ ਉਹ ਮਿਣਤੀ ਕਰਕੇ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਵੀ ਕਿੰਨੇ ਕਿੰਨੇ ਇੱਕ ਸੈਕਿੰਡ ਦੀ ਕਿੰਨੇ ਕਿਲੋਮੀਟਰ ਦੀ ਸਪੀਡ ਹੋਊਗੀ ਉਹਦੀ। ਹੁਣ ਇਹ ਥੋੜ੍ਹਾ ਆ ਵੀ ਇੱਦਾਂ ਤੀਰ ਕਮਾਨ ਇੱਥੋਂ ਗਿਆ ਤੇ ਪੰਦਰਾਂ ਮਿੰਟ ਬਾਅਦ ਜਾ ਕੇ ਡਿੱਗੂਗਾ ਉਹ। ਓਬਵੀਅਸਲੀ ਸਪੀਡ ਉਹਦੀ ਇੰਨੀ ਹੋਣੀ ਚਾਹੀਦੀ ਆ ਵੀ ਜੇ ਸਾਹਮਣੇ ਤੀਰ ਆਉਂਦਾ ਦਿਸਿਆ ਵੀ ਕਿਸੇ ਨੂੰ ਤਾਂ ਉਹ ਹਿੱਲ ਨਾ ਸਕੇ, ਤਾਂ ਹੀ ਨਿਸ਼ਾਨੇ ਤੇ ਵੱਜੂ ਜਾ ਕੇ। ਜੇ ਹੌਲੀ ਜਾ ਰਿਹਾ ਆ ਫਿਰ ਤਾਂ ਜਦੋਂ ਸਾਹਮਣੇ ਹੁਣ ਪੰਜਾਹ ਮੀਟਰ ਤੇ ਤਾਂ ਅਗਲੇ ਨੂੰ ਦਿਸ ਪੈਂਦਾ ਉੱਦਾਂ ਹੀ ਵੀ ਉਹ ਹੈ ਕੁਛ ਭਾਈ ਮੇਰੇ ਵੱਲ ਨੂੰ ਆ ਰਿਹਾ ਕੁਛ, ਤੇ ਉੱਠ ਕੇ ਬੰਦਾ ਦਰਖਤ ਦੇ ਉਹਲੇ ਹੋ ਗਿਆ, ਇੱਦਾਂ ਘੋੜੇ ਦੇ ਉਹਲੇ ਹੋ ਗਿਆ, ਉਹਦੇ ਹੱਥ 'ਚ ਕੁਛ ਢਾਲ ਪਈ ਆ, ਉਹ ਚੱਕ ਕੇ ਢਾਲ ਕਰ ਲਈ ਇੱਦਾਂ ਇੱਦਾਂ। ਜੇ ਜੇ ਸਲੋ ਆ ਉਹ ਤਾਂ ਓਬਵੀਅਸਲੀ ਗੋਲੀ ਦੀ ਸਪੀਡ ਨਾਲ ਆਉਂਦਾ ਹੋਊਗਾ। ਸੋਲਾਂ ਕਿਲੋਮੀਟਰ ਤੇ ਜਾ ਕੇ ਹੁਣ ਉਹਦਾ ਫਿਰ ਉਹਦਾ ਆਪਣਾ ਭਾਰ ਕਿੰਨਾ ਹੋਊਗਾ, ਜਿਹੜਾ ਤੀਰ ਆ ਉਹਦਾ ਭਾਰ ਕਿੰਨਾ ਹੋਊਗਾ, ਕਿਉਂਕਿ ਜੇ ਹਲਕਾ ਹੋਇਆ ਰਾਹ ਦੇ ਵਿੱਚ ਕਿੰਨੀ ਤਰ੍ਹਾਂ ਦੀ ਹਵਾ ਆਉਣੀ ਆ, ਫਿਰ ਤੀਰ ਸੋਲਾਂ ਕਿਲੋਮੀਟਰ ਤੱਕ ਇੱਦਾਂ ਇੱਦਾਂ ਕਿੱਦਾਂ ਹੋ ਸਕਦੀ ਪਈ, ਇੱਦਾਂ ਇੱਦਾਂ ਸਿੱਧਾ ਤੀਰ ਜਾਂਦਾ ਹੋਵੇ। ਉਹ ਤਾਂ ਓਬਵੀਅਸਲੀ ਆ ਨਾ ਵੀ ਕਰਵ ਦੇ ਵਿੱਚ ਜਾਊਗਾ, ਨਹੀਂ ਤਾਂ ਜਿੱਥੇ ਬੰਦਾ ਖੜਾ ਆ ਉੱਥੋਂ ਰਾਹ ਦੇ ਵਿੱਚ ਕਿਲੋਮੀਟਰ ਤੱਕ ਦਿਸੂ ਬੰਦੇ ਨੂੰ, ਦੋ ਕਿਲੋਮੀਟਰ ਤੱਕ ਦਿਸੂ, ਰਾਹ ਦੇ ਵਿੱਚ ਦਰਖਤ ਕਿੰਨੇ ਆਉਣੇ ਆ। ਹੁਣ ਕੰਡੀਸ਼ਨ ਆ ਨਾ ਵੀ ਸੋਲਾਂ ਕਿਲੋਮੀਟਰ ਤੱਕ ਤੁਹਾਡੇ ਸਾਹਮਣੇ ਬਿਲਕੁਲ ਰੜਾ ਹੋਣਾ ਚਾਹੀਦਾ, ਤੇ ਜੇ ਉਹ ਜੇ ਉਹ ਕਰਵ ਦੇ ਨਾਲ ਜਾਂਦਾ ਫਿਰ ਨਿਸ਼ਾਨਾ ਕਿੱਦਾਂ ਲੱਗਾ? ਮਤਲਬ ਉਹਨਾਂ ਗੱਲਾਂ ਨੂੰ ਅਸੀਂ ਹੁਣ ਟੋਟਲ ਕੁੱਲ ਮਿਲਾ ਕੇ ਜਦੋਂ ਧਰਮ ਤੇ ਸਿਆਸਤ ਦੀ ਗੱਲ ਆਉਂਦੀ ਹੈ ਨਾ, ਤਾਂ ਮੈਂ ਕਹਿੰਦਾ ਜੇ ਮੋਟੀ ਮੋਟੀ ਕਿਸੇ ਦੀ ਰਗ ਨੱਪੀ ਜਾਂਦੀ ਆ ਤਾਂ ਸੌ ਵਾਰੀ ਨੱਪੀ ਜਾਵੇ, ਸਾਨੂੰ ਪਰਵਾਹ ਨਹੀਂ ਕਰਨੀ ਚਾਹੀਦੀ। ਜੇ ਮੋਟੇ ਮੋਟੇ ਅਰਥਾਂ 'ਚ ਇਹਨੂੰ ਸਮਝਣਾ ਨਾ, ਤਾਂ ਧਰਮ ਜਿਹੜਾ ਸਾਡੇ ਸਿੱਖ ਧਰਮ ਸਾਡੇ ਆਗੂਆਂ ਨੇ ਸਾਡੇ ਮੂਹਰੇ ਲਿਆ ਕੇ ਰੱਖਿਆ, ਮਤਲਬ ਗਬੌੜ।
ਸੈਂਕੜੇ ਘਟਨਾਵਾਂ ਗੁਰੂ ਸਾਹਿਬ ਦੇ ਜੀਵਨ ਚੋਂ ਤੁਹਾਨੂੰ ਜਿਹੜੀਆਂ ਇਹਨਾਂ ਨੇ ਬਹੁਤ ਸੁਲਝੇ ਹੋਏ ਤਰੀਕੇ ਨਾਲ ਲਿਆ ਕੇ ਸਾਡੇ ਮੂਹਰੇ ਪੇਸ਼ ਕੀਤੀਆਂ, ਉਹ ਇਦਾਂ ਦੀਆਂ ਲੱਭੇ ਹੋਣੀਆਂ ਜਿਹਦੇ ਉੱਤੇ ਤੁਹਾਨੂੰ ਲੱਗਣਾ ਵੀ ਯਾਰ ਇਦਾਂ ਕਿੱਦਾਂ ਹੋ ਸਕਦੀ ਹੈ। ਕਿਉਂ? ਲੀਡਰ ਦਾ ਕੰਮ ਹੁੰਦਾ ਫੈਸਲੇ ਕਰਨਾ। ਹੁਣ ਦੇਸ਼ ਦਾ ਪ੍ਰਧਾਨ ਮੰਤਰੀ ਆ, ਕੋਈ ਚੰਗਾ ਮੁੱਖ ਮੰਤਰੀ ਆ, ਅਕਾਲ ਤਖਤ ਦਾ ਜਥੇਦਾਰ ਆ, ਕੋਈ ਆਗੂ ਆ, ਭਿੰਡਰਾਂ ਵਾਲਾ ਆ, ਜਦੋਂ ਅਸੀਂ ਪਰਖਣਾ ਉਹਦੇ ਜੀਵਨ ਨੂੰ ਵੀ ਬੰਦਾ ਕਿੰਨਾ ਵਧੀਆ ਸੀ, ਉਹਦੇ ਲਏ ਹੋਏ ਫੈਸਲਿਆਂ ਤੋਂ ਪਰਖਣਾ, ਜਾਂ ਅਸੀਂ ਇਹ ਦੇਖਣਾ ਵੀ ਭਿੰਡਰਾਂ ਵਾਲਾ ਗੋਲੀ ਇੱਦਾਂ ਚਲਾਉਂਦਾ ਸੀ, ਉਹ ਤਾਂ ਕੋਈ ਨਿਸ਼ਾਨ, ਜਿੰਨੇ ਅੱਜ ਗੈਂਗਸਟਰ ਆ ਉਹਨਾਂ ਤੋਂ ਵਧੀਆ ਕੋਈ ਕਿੱਦਾਂ ਚਲਾ ਸਕਦਾ? ਜਿਹੜੇ ਬੰਦੇ ਪ੍ਰੋਫੈਸ਼ਨਲੀ ਵੱਡੀਆਂ ਵੱਡੀਆਂ ਕੰਪਨੀਆਂ ਚਲਾਉਂਦੇ, ਜਿਨ੍ਹਾਂ ਦਾ ਕੰਮ ਹੀ ਇਹ ਆ, ਜਿਨ੍ਹਾਂ ਦਾ ਸਾਰੀ ਦੁਨੀਆ, ਸਾਰੀ ਧਰਤੀ ਦੇ ਉੱਤੇ ਇਦਾਂ ਦੇ ਬੰਦੇ ਵੀ ਹੈਗੇ ਅੱਜ, ਜਿਨ੍ਹਾਂ ਦਾ ਪੂਰੀ ਧਰਤੀ ਦੇ ਉੱਤੇ ਨੈਟਵਰਕ ਆ, ਕਿਸ ਤਰੀਕੇ ਨਾਲ ਕਿਸੇ ਬੰਦੇ ਨੂੰ ਖਤਮ ਕਰਾਉਣਾ, ਕਿਸ ਤਰੀਕੇ ਨਾਲ ਖਤਮ ਕਰਾਉਣਾ, ਫੀਸ ਆ ਵੱਖਰੀ ਵੱਖਰੀ। ਜਿਹੜੇ ਉਹਨਾਂ ਦੇ ਕੋਲ ਸ਼ਾਰਪ ਸ਼ੂਟਰ ਆ, ਉਹਨਾਂ ਦਾ ਮੁਕਾਬਲਾ ਕੋਈ ਲੀਡਰ ਕਿੱਦਾਂ ਕਰ, ਕਿਉਂਕਿ ਲੀਡਰ ਨੇ, ਆਗੂ ਨੇ ਬੈਠ ਕੇ ਲੋਕਾਂ ਨਾਲ ਗੱਲਬਾਤ ਕਰਨੀ ਆ, ਸੋਚਣਾ ਉਹਨੇ। ਪਰ ਜਿਹੜੇ ਚੌਵੀ ਘੰਟੇ ਇਸੇ ਕੰਮ ਦੇ ਉੱਤੇ ਬੈਠੇ ਆ ਵੀ ਜਦੋਂ ਵਿਹਲੇ ਆ ਉਹ ਨਿਸ਼ਾਨਾ ਲਾਉਣ ਲੱਗ ਪੈਂਦੇ ਆ। ਹੁਣ ਜਿਹੜੀਆਂ ਸਰਕਾਰੀ ਫੋਰਸਸ ਆ ਉਹਨਾਂ ਦੇ ਵਿੱਚ ਜਿਹੜੇ ਜਿਹੜੇ ਸ਼ਾਰਪ ਸ਼ੂਟਰ ਹੋਣਗੇ ਉਹਨਾਂ ਨੂੰ ਇੱਦਾਂ ਇੱਦਾਂ ਵਿਹਲੇ ਛੱਡਦੇ ਹੋਣਗੇ ਉਹ, ਜਾਂ ਜਦੋਂ ਫ੍ਰੀ ਆ ਉਹਨਾਂ ਦੇ ਕੋਲ ਅੰਦਰ ਦਫ਼ਤਰਾਂ ਵਿੱਚ ਉਹਨਾਂ ਦੇ ਅੰਦਰ ਇੰਟਰਨਲੀ ਕੋਈ ਇੱਦਾਂ ਦਾ ਸਿਸਟਮ ਹੋਊਗਾ ਜਿੱਥੇ ਉਹ ਔਰ ਪਰ ਹੋ ਸਕਦਾ ਹਫ਼ਤੇ 'ਚ ਇੱਕ ਇੱਕ ਦੋ ਦੋ ਵਾਰੀ ਪਰਖਦੇ ਹੋਣ ਉਹਨੂੰ ਜਿਨ੍ਹਾਂ ਨੂੰ ਹਥਿਆਰ ਦਿੱਤੇ ਹੋਏ ਆ। ਹੁਣ New Zealand ਦੀ ਪੁਲਿਸ ਆ ਜਾਂ ਕਿਸੇ ਕੰਟਰੀ ਦੀ ਪੁਲਿਸ ਦੇ ਵਿੱਚ ਜਿਹੜੇ ਕੋਈ ਇੱਦਾਂ ਦੇ ਉਹਨਾਂ ਦੇ ਅਦਾਰੇ ਆ, ਇੱਦਾਂ ਦੇ ਵਿੱਚ ਗਰੁੱਪ ਯੂਨਿਟ ਬਣੀ ਹੋਈ ਆ ਜਿਹੜੀ ਹਥਿਆਰਾਂ ਨਾਲ ਡੀਲ ਕਰਦੀ ਆ, ਜਿੱਥੇ ਕਿਤੇ ਹਥਿਆਰਬੰਦ ਅਟੈਕ ਹੋ ਗਿਆ ਉਹਦੇ ਨਾਲ ਡੀਲ ਕਰਦੀ ਆ, ਉਹਨਾਂ ਨੂੰ ਕਿੰਨੀ ਤਰ੍ਹਾਂ ਦੇ ਹਥਿਆਰ ਚਲਾਉਣ ਦੇ ਮਾਹਰ ਹੋਣਾ ਪੈਂਦਾ। ਜਿੰਨੀ ਟ੍ਰੇਨਿੰਗ ਉਹਨਾਂ ਦੀ ਆ ਉਹ ਉਹਦੇ ਬਰਾਬਰ ਆਮ ਬੰਦਾ ਕਿੱਦਾਂ ਕਰ ਸਕਦਾ? ਜਿਹੜੇ ਆਗੂ ਆ, ਜਿਹੜੇ ਲੀਡਰ ਆ, ਹੁਣ ਅਮਰੀਕਾ, ਜਰਮਨੀ ਆ, ਇਜ਼ਰਾਈਲ ਆ, ਰਸ਼ੀਆ ਆ, ਇੰਡੀਆ ਆ, ਕਿਸੇ ਵੀ ਕੰਟਰੀ ਦੇ ਵਿੱਚ ਜਿਹੜੀ ਹਥਿਆਰਬੰਦ ਅਟੈਕ ਸਮੇਂ ਡੀਲ ਕਰਨੇ ਵਾਲੀ ਯੂਨਿਟ ਆ, ਜਿਹੜੇ ਉਹਦੇ ਬੰਦੇ ਆ, ਕੀ ਉਹਦੇ ਬਰਾਬਰ ਪੋਲੀਟੀਕਲ ਲੀਡਰ ਇੰਨੀ ਟ੍ਰੇਨਿੰਗ ਲੈ ਸਕਣਗੇ ਕਦੇ?
ਜਿਨ੍ਹਾਂ ਨੂੰ ਚੌਵੀ ਘੰਟੇ ਹੋਰ ਕੋਈ ਕੰਮ ਨਹੀਂ, ਆਪਣਾ ਸੌਂ ਲਿਆ, ਨਹਾ ਲਿਆ ਕਰਕੇ ਉਹ ਬੈਠੇ ਵੇਟ ਕਰਦੇ ਆ ਵੀ ਜੇ ਕਿਤੇ ਉੱਦਾਂ ਦਾ ਅਟੈਕ ਹੋਇਆ ਤਾਂ ਜਾਣਾ ਉਹ ਨਹੀਂ, ਨਹੀਂ ਤਾਂ ਕੀ ਵਿਹਲੇ ਬੈਠੇ ਤਾਸ਼ ਖੇਡਦੇ ਆ। ਉਹ ਆਪਣੇ ਹਥਿਆਰਾਂ ਨੂੰ ਸਮਝਦੇ ਆ, ਉਹ ਸਾਫ਼ ਕਰਦੇ ਆ, ਖੇਡਦੇ ਆ, ਉਹਨਾਂ ਨਾਲ ਤਿਆਰੀ ਕਰਦੇ ਆ। ਤਾਂ ਸਾਨੂੰ ਆਪਣੇ ਆਗੂ ਦੀ ਵਡਿਆਈ ਕਰਨ ਲਈ ਸਾਨੂੰ ਇਹ ਕਿਉਂ ਕਹਿਣਾ ਪੈ ਰਿਹਾ ਵੀ ਇੱਦਾਂ ਇੱਡੀ ਹੁਣ ਸਵਾ ਦੋ ਕੁਇੰਟਲ ਦੀ ਫੋਰਸ ਨਾਲ ਚੱਲਣੇ ਵਾਲਾ ਤੀਰ, ਸੋਲਾਂ ਕਿਲੋਮੀਟਰ ਤੱਕ ਜਾਣੇ ਵਾਲਾ ਤੀਰ ਦਾ ਆਪਣਾ ਭਾਰ ਕਿੰਨਾ ਹੋਊਗਾ ਤੇ ਜਿਹੜੀ ਪੂਰੀ ਕਮਾਨ ਆ ਉਹਦਾ ਭਾਰ ਕਿੰਨਾ ਹੋਊਗਾ। ਸਾਨੂੰ ਆਪਣੇ ਥੋੜੇ ਟੁਕੜਾਂ ਦੀ ਖਾਤਰ, ਥੋੜੇ ਡਾਲਰਾਂ ਦੀ ਖਾਤਰ ਕੀ ਮੌਤ ਪਈ ਆ ਸਾਨੂੰ ਵੀ ਗੁਰੂ ਸਾਹਿਬ ਨੂੰ ਛੋਟਾ ਲਿਆ ਕੇ ਸਿੱਟਣਾ ਸੀ, ਨੀਵਾਂ ਕਰਕੇ ਸਿੱਟਣਾ। ਹੁਣ ਜਿਹੜਾ ਵਿਰੋਧੀ ਆ ਸਾਡਾ ਉਹ ਕਟਾਕਸ਼ ਕਾਹਤੇ ਕਰੂਗਾ? ਉਹ ਤਾਂ ਸਾਡੀ ਸਟੇਟਮੈਂਟ ਨੂੰ ਮੰਨ ਲਊਗਾ ਨਾ, ਉਹ ਲੌਜਿਕ ਥੋੜ੍ਹੀ ਲਾਊਗਾ ਉਹਦੇ ਉੱਤੇ, ਉਹ ਤਾਂ ਮੰਨ ਲਊਗਾ ਵੀ ਦੇਖੋ ਅੱਜ ਇੱਕੀਵੀਂ ਸਦੀ ਵਿੱਚ ਵੀ ਇਹ ਲੋਕ ਆ ਵਿਸ਼ਵਾਸ ਕਰਕੇ ਬੈਠੇ। ਉਹ ਇਹ ਨਹੀਂ ਕਹੂਗਾ ਵੀ ਇਹਨਾਂ ਨੇ ਝੂਠ ਬੋਲਿਆ, ਉਹ ਗੁਰੂ ਗੁਰੂ ਸਾਹਿਬ ਦੇ ਨਾਲ ਜੋੜਨਗੇ ਉਹ ਗੱਲਾਂ। ਜੇ ਬਾਲੇ ਵਾਲੀ ਜਨਮ ਸਾਖੀ ਦੇ ਵਿੱਚ ਜਿਹੜੀਆਂ ਗੱਪਾਂ ਮਾਰੀਆਂ ਹੋਈਆਂ ਆ, ਉਹਨੂੰ ਵਿਰੋਧੀ ਕਦੇ ਵੀ ਨਹੀਂ ਇਹ ਕਹੂਗਾ ਵੀ ਕਿਸੇ ਹੋਰ ਨੇ ਲਿਖੀ ਆ। ਉਹ ਕਹੂਗਾ ਦੇਖੋ ਸਿੱਖਾਂ ਦੇ ਦੂਜੇ ਗੁਰੂ ਨੇ ਪਹਿਲੇ ਗੁਰੂ ਸਾਹਿਬ ਦੇ ਬਾਰੇ ਕੀ ਬਕਵਾਸ ਲਿਖਾਇਆ। ਉਹ ਜੇ ਜੇ ਕਿਸੇ ਨੂੰ ਪ੍ਰਚਾਰ ਨਹੀਂ ਕਰੂਗਾ, ਆਪਣੇ ਆਪ 'ਚ ਗੁਰੂ ਸਾਹਿਬ ਬਾਰੇ ਇਹ ਅੰਡਰਸਟੈਂਡਿੰਗ ਲੈ ਕੇ ਬੈਠੂਗਾ ਵੀ ਸਿੱਖਾਂ ਦੇ ਗੁਰੂ ਵੀ ਇੱਕ ਦੂਜੇ ਦੀਆਂ ਜੜ੍ਹਾਂ ਵੱਢਣੇ ਵਾਲੇ ਸੀ, ਦੁਸ਼ਮਣ ਸੀ ਉਹਨਾਂ ਦੇ। ਗੁਰੂ ਗੋਬਿੰਦ Singh ਦੇ Tria Charitra ਨੂੰ ਜਿੰਨੀਆਂ ਘਟਨਾਵਾਂ, ਜਿੰਨੀਆਂ ਗੱਪਾਂ ਅਸੀਂ ਮਾਰੀਆਂ ਆ, ਉਹਨਾਂ ਨੂੰ ਲੈ ਲੈ ਕੇ ਅਗਲਾ ਕਹੂਗਾ ਨਹੀਂ ਨਹੀਂ ਇਹ ਜ਼ਰੂਰ ਕੋਈ ਜ਼ਰੂਰ ਕੋਈ ਘਟਨਾ ਹੈ।